ਰਾਜੀ ਨੇ ਨੰਨ੍ਹੀ ਲਾਈ ਜਾਂਦੀ ਹੈ ਬੜਪਕ ਸਾਰੀ ਗੱਲ ਕਰਦੀ ਹੈ ਪਰ ਮੈਂ ਇੱਕ ਗੱਲ ਕਹਿਣਾ ਚਾਹਦਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਉਹ ਮੇਨ ਉਸ ਤੋਂ ਬਾਅਦ ਜੇ ਕੋਈ ਅਹਿਮ ਅਹੁਦਾ ਜਨਤਾ ਨੂੰ ਰਿਪਰਿਜ਼ੈਂਟ ਕਰਦਾ ਹੈ ਜੇ ਕੋਈ ਤਾਂ ਉਹ ਲੀਡਰਸ਼ਿਪ ਆਪਾ ਆਪੋਜ਼ੀਸ਼ਨ ਹੁੰਦਾ ਸੋ ਕੋਈ ਲੀਡਰਸ਼ਿਪ ਜਿਹੜਾ ਆਫੀਸ਼ਲ ਲੀਡਰ ਹੈ ਇਹ ਕੋਈ ਆਮ ਆਰਡਰ ਨਹੀਂ ਹੈ ਤੇ ਇਸ ਨੇ ਪੰਜਾਬ ਦੇ ਜੋ ਸਰਕਾਰ ਤੋਂ ਕੰਮ ਨਹੀਂ ਹੁੰਦੇ ਸਰਕਾਰ ਦੀਆਂ ਅੰਡੇਲੀਆਂ ਉਸ ਦੀ ਲੋਕਾਂ ਦੀ ਕਰਤਜਮਾਲੀ ਕੱਢਣੀ ਜੇ ਕੋਈ ਗੱਲ ਲੀਡਰ ਆਫ ਦਾ ਆਪੋਜੀਸ਼ਨ ਫੋਰਸ ਹੈ ਤਾਂ ਉਹਦੀ ਇੱਕ ਵਿਸ਼ੇਸ਼ ਅਹਿਮੀਅਤ ਹੁੰਦੀ ਹੈ আর ਮੁੱਖ ਮੰਤਰੀ ਦਾ ਫਰਜ਼ ਬਣਦਾ ਹੈ ਕਿ ਜੇ ਲੀਡਰ ਆਫ অপੋਜੀਸ਼ਨ ਨੇ ਕੋਈ ਗੱਲ ਕਰੀ ਹੈ ਕਿ ਪੰਜਾਬ ਦੇ ਹਾਲਾਤ ਖਰਾਬ ਹੈ ਇੱਥੇ ਬੰਬ ਚੱਲ ਰਹੇ ਹੈ ਆਥਰ ਬੰਬ ਗਣਾਵੀ ਦਿੱਤੇ ਹੈ ਇੱਥੇ ਅੱਗੇ ਖਤਰਾ ਹੈ ਇੱਥੇ ਗੋਲੀਆਂ ਚੱਲ ਰਹੀਆਂ ਤੇ ਨਸ਼ੇ ਵਿਕ ਰਹੇ ਤੇ ਬੰਦੇ ਮਰ ਰਹੇ ਕੱਲ ਮੈਂ ਇੱਕ ਘਾਟ ਜਾ ਕੇ ਆਇਆ ਸਬ ਇੰਸਪੈਕਟਰ ਪੁਲਿਸ ਦਾ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ 15 ਬੰਦੇ ਇਕੱਠੇ ਹੋ ਗਏ ਉਹਨੂੰ ਪੜ ਕੇ ਗੋਲੀ ਮਾਰ ਦਿੱਤੀ ਇਹ ਜੇ ਹਾਲਾਤ ਬੜੇ ਵੇ ਜੇ ਲੀਡਰ ਆਫ ધ اپੋਜੀਸ਼ਨ ਨੇ ਕੋਈ ਗੱਲ ਕੀਤੀ ਹੈ ਕਿਹਾ ਕਿ ਭਾਈ ਗਰਨੇਡ ਹੈ ਤਾਂ ਮੁੱਖ ਮੰਤਰੀ ਨੂੰ ਗਰੇਜ਼ ਦਿਖਾਉਣੇ ਚਾਹੀਦੇ ਸੀ ਉਹ ਮੁੱਖ ਮੰਤਰੀ ਯਾਰ ਤੂੰ ਸਾਡੇ ਸਟੇਜ ਦਾ ਕੰਮ ਨਹੀਂ ਹੈ ਇਹ ਸਟੇਟ ਦਾ ਕੰਮ ਹੈ ਤੂੰ ਅੱਜ ਸਟੇਜ ਨਹੀਂ ਚਲਾ ਰਿਆ ਵੀ ਸਟੇਜ ਪਰ ਤੇ ਜਿਹਨੂੰ ਮਰਜ਼ੀ ਗਾਣਾ ਕੱਢ ਕੇ ਤਾਰਤਾ ਜਾਂ ਜਿਹਨੂੰ ਮਰਜ਼ੀ ਗਾਣਾ ਖਾਦਿਆਂ ਜਾਂ ਆਪ ਉੱਤਰ ਕੇ ਇਹੋ ਕੰਮ ਨਹੀਂ ਹੈ ਇਹ ਤੂੰ ਸਟੇਟ ਚਲਾ ਰਿਆ ਜ਼ਿੰਮੇਵਾਰ ਆ ਉਹਦੇ ਤੇ ਆ ਤੂੰ ਤੈਨੂੰ ਚਾਹੀਦਾ ਸੀ ਕਿ ਤੂੰ ਬਾਜਵਾ ਸਾਹਿਬ ਨੂੰ ਟੈਲੀਫੋਨ ਕਰਦਾ ਕਿ ਬਾਜਵਾ ਸਾਹਿਬ ਤੁਸੀਂ ਕਦ ਕਰੀਏ ਆਪਾਂ ਬਸਲਾ ਕਰੀਏ ਬੈਠ ਕੇ ਕਿ ਆ ਤੇ ਆਪਣੇ ਸੁਪਰੇ ਦਾ ਮਸਲਾ ਸਿਕਿਉਰਟੀ ਦਾ ਮਸਲਾ ਦੱਸੋ ਸਾਨੂੰ ਆਪਾਂ ਇਕੱਠੇ ਹੋ ਕੇ ਲੜੀਏ ਅੱਜ ਜ਼ਰੂਰਤ ਹੈ ਪੰਜਾਬ ਤੇ ਜਿਸ ਤਰ੍ਹਾਂ ਦੇ ਕਾਲੇ ਬੱਦਲ ਮਨਰਾ ਰਹੇ ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਖਰਾਬ ਹੋ ਰਿਹਾ ਅੱਜ ਜ਼ਰੂਰਤ ਹੈ ਇਕੱਠੇ ਇੱਕ ਮੰਜੇ ਪਰ ਬੈਠ ਕੇ ਸੁਣਦੇ ਜਦ ਪਰ ਆਪਣਾ ਵਾਤਾਵਰਨ ਸੁਖਿਤਾ ਹੁੰਦੀ ਹੈ ਤਾਂ ਪਰਿਵਾਰ ਇਕੱਠਾ ਹੋ ਕੇ ਬੈਠਦਾ ਹੈ ਬਜ਼ੁਰਗ ਉਹਦਾ ਰਹਿਮੇ ਅਕੇ ਉਹਨਾਂ ਨੂੰ ਰਹਿਨਮਾਈ ਕਰਦਾ ਹੈ ਤੇ ਸਾਡਾ ਜਿਹੜਾ ਮੁੱਖ ਮੰਤਰੀ ਰਹਿਨਮਾਈ ਕਰਨ ਤੇ بجائے ਜੇ ਬਾਜਵਾ ਸਾਹਿਬ ਨੇ ਕੋਈ ਗੱਲ ਕਰੀ ਹੈ ਕਿ ਜੀ ਪੰਜਾਬ ਦੇ ਹਾਲਾਤ ਖਰਾਬ ਆ ਉਹਦੇ ਕਰ ਤੁਸੀਂ ਕਿਉਂ ਬੋਲੇ ਅਰ ਉਹ ਵੀ ਅੰbedkar ਸਾਹਿਬ ਦੇ ਦਿਨ ਦਿਨਾਂ ਨੇ ਸੰਵਿਧਾਨ ਦਿੱਤਾ ਫਰੀडम ਆਫ ਸਪੀਚ ਦਿੱਤੀ ਫਰੀडम ਆਫ ਐਕਸਪ੍ਰੈਸ਼ਨ ਦਿੱਤੀ ਓਲ ਥਿੰਗਸ ਇਸੇ ਦਰ ਮੇਰੇ ਬੁਲਿਸ ਭੇਜੀ ਸੀ ਇਸੇ ਦਿਨ ਹੋਣੀ ਨਾ ਪਰ ਕੀ ਚਾਹਤਾ ਹੈ ਮੁੱਖ ਮੰਤਰੀ ਚਾਹੀਦਾ ਦਾ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਗੱਲ ਕਰੇ ਕਿ ਅੱਜ ਪੰਜਾਬ ਦੇ ਹਾਲਾਤ ਬੜਾ ਬਹੁਤ ਮਾੜੇ ਦਿਨ ਮਡਰਾ ਰਹੇ ਕਹਿੰਦਾ ਜੀ ਪਾਕਿਸਤਾਨ ਦੇ ਬਾਬਾ ਨੂੰ ਤੂੰ ਇਹ ਵੀ ਤਾਂ ਦੇਖਣਾ ਪੈਗਾ ਵੀ ਪਾਕਿਸਤਾਨ ਤੇ ਆ ਰਹੇ ਹੈ ਕਿ ਦਿੱਲੀ ਕਰਨੀ ਤੇ ਆ ਰਹੇ ਤੂੰ ਬੈਠ ਕੇ ਗੱਲ ਤਾਂ ਕਰ ਐਸੀ ਤਰ੍ਹਾਂ ਦੱਸੀ ਹੈ ਵੀ ਕੀ ਹਾਲਾਤ ਹੈ ਤੇਰੇ ਨਾਲ ਲੱਗੀ ਹੈ ਪੰਜਾਬ ਦੇ ਹਾਲਾਤ ਨੂੰ ਸੁਧਾਰੀਏ ਨਸ਼ਾ ਦੀ ਨਾ ਬਿਕਰੀਆਂ ਘਰ ਘਰ ਦੇ ਵਿੱਚ ਨੌਜਵਾਨ ਮਰੀ ਜਾਂਦੇ ਰੋਜ਼ ਮਕਾਨਾਂ ਜਾ ਜਾ ਕੇ ਥੱਕਦੇ ਕਿੰਨੇ ਬੰਦੇ ਮਰੀ ਜਾਂਦੇ ਕਿੰਨੇ ਬੰਦੇ ਮਕਾਨਾਂ ਬੈਠੇ ਰੋਜ਼ ਕਿਹਾ ਪੰਜਾਬ ਤੇ ਕਿੰਨਾ ਕੁ ਰੋਜ਼ੇ ਜਾ ਜਾ ਕੇ ਕਾਲਰ ਰੋਡਾਂ 'ਚ ਕੁੜੀ ਦੇ ਨਾਲ ਬੈਠ ਕੇ ਉਹ ਕਹਿੰਦੀ ਜੀ ਮੇਰਾ ਬਾਪੂ ਇੰਨਾ ਵਧੀਆ ਸੀ ਸਬ ਇੰਸਪੈਕਟਰ ਰਿਟਾਇਰਮੈਂਟ ਤੇ ਆਇਆ ਵਾ ਅੱਜ ਤੱਕ ਤਿੰਨੋ ਹੀ ਵੀ ਇੰਨੇ ਮਾਦਰ ਬੰਦਾ ਸੀ ਜਿਹਦੇ ਨਾਲ ਇਹਨਾਂ ਦੇ ਆਮ ਆਦੀ ਪਾਰਟੀ ਵਾਲੇ ਕੁੜੀ ਮਾਰ ਕੇ ਮਾਰਦਾ ਤਾਂ ਮੈਂ ਉਹਦੇ ਘਰ ਜਾ ਕੇ ਆਇਆ ਕਿੰਨੇ ਤੱਕ ਅਪਰੋਚ ਸਿੱਧਾ ਉੱਪਰ ਜਾਇ ਕਰੀਏ ਤੇ ਸਾਡਾ ਮੁੱਖ ਮੰਤਰੀ ਜੇ ਕੋਈ ਬੋਲਦਾ ਨਾ ਜਾਂ ਪਛਾਣਦੇ ਤੋਂ ਨੰਬਰ ਦੇ ਤੋਂ ਮੈਂ ਤਾਂ ਹੈਰਾਨ ਐ ਤੀਏ ਦਿਨ ਉੱਥੇ ਬੈਠ ਜਾਂਦਾ ਅੱਜ ਮੈਂ ਲੋਬੀ ਤਿਆਰ ਹੋ ਹੋ ਤੁਹਾਡੇ ਤੇ ਐਕਸ਼ਨ ਹੋਊਗਾ ਹੁਣ ਇੱਥੇ ਤੱਕ ਆ ਗਿਆ ਹੈ ਅੱਜ ਪ੍ਰਤਾਪ ਸਿੰਘ ਬਾਜਵਾ ਜੀ ਲੋਕਾਂ ਦੀ ਲੜਾਈ ਲੜ ਰਹੇ ਐ ਅੱਜ ਕਾਂਗਰਸ ਲੋਕਾਂ ਦੀ ਲੜਾਈ ਲੜ ਰਹੀ ਐ ਕਾਂਗਰਸ ਗੜੀ-ਗੜੀ ਲੜਾਈ ਲੜੇਗੀ ਲੋਕਾਂ ਦੇ ਨਾਲ ਖੜੇਗੀ ਟੋਟਲ ਕਾਂਸਟ ਪ੍ਰਤਾਪ ਬਾਜਵਾਦੀ ਦੇ ਨਾਲ ਹੈ ਇਸ ਮਾਮਲੇ ਵਿੱਚ ਅਸੀਂ ਘਰ ਬੈਠਣ ਵਾਲੇ ਨਹੀਂ ਹੈ ਸਾਡੇ ਬੰਦੇ ਵਾ ਜਿਹੜਾ ਲੋਕਾਂ ਦੀ ਗੱਲ ਕਰਦਾ ਹੈ ਜਿਹੜਾ ਸੂਬੇ ਦੀ ਗੱਲ ਕਰਦਾ ਜਿਹੜਾ ਸੂਬੇ ਦੀ ਤਰੱਕੀ ਦੀ ਗੱਲ ਕਰਦਾ ਜਿਹੜਾ ਸਰੂਬੇ ਚ ਵਾਪਰੇ ਖਤਰਿਆਂ ਦੀ ਗੱਲ ਕਰਦਾ ਉਹ ਚਾਹੇ ਕਿਸੇ ਪਾਰਟੀ ਦਾ ਹੀ ਸੀ ਉਹਦੇ ਨਾਲ ਅਸੀਂ ਉਹਦੇ ਨਾਲ ਲੱਗੇ ਲੜਾਂਗੇ ਪ੍ਰਤਾਪ ਬਾਜਵਾ ਤਾਂ ਫੇਰ ਹੀ ਸਾਡੀ ਪਾਰਟੀ ਦੇ ਮੁੱਖ ਲੀਡਰ ਸੋ ਇਸ ਕਰਕੇ ਮੁੱਖ ਮੰਤਰੀ ਜੀ ਕੋਸ਼ ਕਰੋ ਯਾਰ ਛੱਡੋ ਸ਼ਰਾਬ ਚਰੂ ਕਿੰਨਾ ਕੇ ਨਏ ਚੱਕਰ ਵਿੱਚ ਪੰਜਾਬ ਨੂੰ ਗਾੜ ਦੇਣਾ ਯਾਰ ਰਾਤ ਨੂੰ ਸ਼ਰਾਬ ਪੀਂਦੇ ਪੀਂਦੇ ਤੁਸੀਂ ਪ੍ਰੋਗਰਾਮ ਬਣਾਉਂਦੇ ਅਗਲੇ ਦਿਨ ਚੱਕ ਲੈਂਦੇ ਕਿਸੇ ਨਾ ਕਿਸੇ ਨੂੰ ਹੀ ਧਮਕੀ ਦੇ ਦਿੰਦੇ ਮੋਤਾ ਨਹੀਂ ਜਿਹੜੇ ਤੁਹਾਡੇ ਪਿੰਲੀ ਵਾਲੇ ਪੰਪ ਹੈ ਤੁਸੀਂ ਉਹਨਾਂ ਉੱਪਰ ਵੀ ਤਾਂ ਬੈਠੇ ਹੋ ਉਹ ਇੱਕ ਪੰਗਾ ਛੋਟਾ ਹੈ ਤੁਸੀਂ ਤਾਂਗੂ ਨਾ ਦਿਓਂਦੇ ਸਾਰੇ ਪੈਜਾਂ ਦੇ ਸਾਨੂੰ ਪੰਜਾਬ ਦੇ ਹਾਲਾਤ ਅੱਜ ਚਿੰਤਾਜਨਕ ਹੈ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਗੰਦਾ ਕੰਮ ਮਰਮਾੜਾ ਕੰਮ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ ਕੋਈ ਰਸਤਾ ਨਹੀਂ ਮਿਲਿਆ ਲੋਕ ਚ ਬੇੜਾ ਮਾਰਦੇ ਅੰਦਰ ਬੈਠ ਵੜਦੇ ਕਿਹੜੇ ਦਿਨ ਇਹਨਾਂ ਨੂੰ ਹਲੇ ਜਾਂਦੇ ਸੀ ਸੋ ਬਾਜਵਾ ਸਾਹਿਬ ਐਸੀ ਤੁਹਾਡੇ ਨਾਲ ਹੈ ਪੂਰੀ ਕਾਂਗਰਸ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਲੜੀ ਗਈ ਕਾਂਗਰਸ ਨੇ ਹਮੇਸ਼ਾ ਚਾਹੇ ਉਹ ਅਤਵਾਦ ਸੀ ਚਾਹੇ ਦੇਸ਼ ਦੀ ਕੋਈ ਲੜਾਈਆਂ ਚਾਹੇ ਆਜ਼ਾਦੀ ਦੀ ਲੜਾਈਆਂ ਕਾਂਗਰਸ ਪਾਰਟੀ ਨੇ ਲੜੀ ਹੈ ਤੇ ਲੜਾਈ ਮਿਲੜੇਗਾ ਧੰਨਵਾਦ